ਹੁਣ ਹਿਮਾਚਲ ਪ੍ਰਦੇਸ਼ ਤੋਂ ਬਾਅਦ ਪੰਜਾਬ ਦੇ ਇਹਨਾਂ ਪਿੰਡਾਂ ਵਿੱਚ ਮੀਂਹ ਨੇ ਆਪਣਾ ਕਹਿਰ ਵਰਸਾਇਆ ਹੈ। ਦੱਸ ਦਈਏ, ਹੁਸ਼ਿਆਰਪੁਰ ਦੇ ਪਿੰਡ ਪੱਸੀ ਕਰੋੜਾ ਵਿੱਚ ਮੀਂਹ ਦੇ ਕਾਰਨ ਵੱਡਾ ਨੁਕਸਾਨ ਦੇਖਣ ਨੂੰ ਮਿਲਿਆ ਹੈ। ਪਿੰਡ ਦੇ ਲੋਕਾਂ ਨੇ ਦੱਸਿਆ ਕਿ ਆਸਮਾਨ ਵਿੱਚੋਂ ਪਾਣੀ ਇਸ ਤਰ੍ਹਾਂ ਹੇਠਾਂ ਡਿੱਗਿਆ ਜਿਵੇਂ ਬੱਦਲ ਫਟਿਆ ਹੋਵੇ। ਪਿੰਡ ਦੇ ਇੱਕ ਵਿਅਕਤੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਆਪਣੇ ਘਰ ਦੀ ਛੱਤ ਉੱਤੇ ਸੀ ਤਾਂ ਆਸਮਾਨ ਵਿੱਚ ਇੱਕ ਜ਼ੋਰਦਾਰ ਗੜਾਕਾ ਹੁੰਦਾ ਹੈ ਤੇ ਆਸਮਾਨ ਵਿੱਚੋਂ ਬਹੁਤ ਜ਼ਿਆਦਾ ਪਾਣੀ ਹੇਠਾਂ ਡਿੱਗਣਾ ਸ਼ੁਰੂ ਹੋ ਜਾਂਦਾ ਹੈ ਤੇ ਦੇਖਦੇ ਹੀ ਦੇਖਦੇ ਪੂਰੇ ਪਿੰਡ ਨੂੰ ਪਾਣੀ ਨੇ ਆਪਣੀ ਚਪੇਟ ਵਿੱਚ ਲੈ ਲਿਆ, ਜਿਸ ਕਾਰਨ ਪਿੰਡ ਦੀਆਂ ਸੜਕਾਂ, ਲੋਕਾਂ ਦੇ ਘਰ ਅਤੇ ਫਸਲਾਂ ਨੁਕਸਾਨੀਆਂ ਗਈਆਂ ਨੇ। ਉਹਨਾਂ ਨੇ ਕਿਹਾ ਕਿ ਪਿੰਡ ਦੇ ਘਰਾਂ ਦੇ ਵਿੱਚ ਇੰਨਾ ਜ਼ਿਆਦਾ ਪਾਣੀ ਵੜ ਗਿਆ ਸੀ ਕਿ ਲੋਕ ਡਰ ਗਏ ਸੀ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਸੀ। ਤਸਵੀਰਾਂ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਕਿ ਮੀਂਹ ਦੇ ਕਾਰਨ ਕਿੰਨਾ ਜ਼ਿਆਦਾ ਨੁਕਸਾਨ ਇਸ ਪਿੰਡ ਦਾ ਹੋਇਆ ਹੈ। ਪਿੰਡ ਦੀਆਂ ਸਾਰੀਆਂ ਸੜਕਾਂ ਬੁਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ। ਲੋਕਾਂ ਨੇ ਮੰਗ ਕੀਤੀ ਹੈ ਕਿ ਪ੍ਰਸ਼ਾਸਨ ਜਲਦ ਤੋਂ ਜਲਦ ਇਸ ਪਿੰਡ ਦਾ ਦੌਰਾ ਕਰੇ ਅਤੇ ਸਾਡੀ ਇਸ ਮੁਸੀਬਤ ਦਾ ਹੱਲ ਕਰੇ।
ਪਿੰਡ ਪੱਸੀ ਕਰੋੜਾ, ਨਾਮ ਸੁਰਿੰਦਰ ਸਿੰਘ ਬਾਜਵਾ ਜੀ। ਮੈਂ ਉੱਪਰ ਰਹਿੰਦਾ, ਜੰਗਲ ਦੇ ਨਾਲ ਆ ਬਿਲਕੁਲ ਮੇਰਾ ਏਰੀਆ। ਤੇ ਮੈਂ ਛੱਤ 'ਤੇ ਖੜ੍ਹਾ ਸੀ ਉਸ ਵਕਤ, ਤਾਂ ਤਕਰੀਬਨ 12:20 ਦੀ ਗੱਲ ਹੈ, 12:20 ਦੀ ਗੱਲ ਹੈ, ਅਤੇ ਤਕਰੀਬ ਬਹੁਤ ਜ਼ੋਰ ਨਾਲ ਖੜਾਕਾ ਹੋਇਆ, ਬਹੁਤ ਜ਼ੋਰ ਨਾਲ ਖੜਾਕਾ ਹੋਇਆ ਅਤੇ ਮੈਂ ਇੱਕ ਵਾਰੀ ਤਾਂ ਘਬਰਾ ਗਿਆ ਕਿ ਪਤਾ ਨਹੀਂ ਕੀ ਹੋਇਆ। ਅਤੇ ਦੇਖਿਆ ਤਾਂ ਉੱਪਰ ਤਕਰੀਬਨ ਕਾਫੀ ਜ਼ੋਰ ਨਾਲ ਪਾਣੀ ਥੱਲੇ ਗਿਰ ਰਿਹਾ ਸੀ।
ਹੂੰ
ਅਤੇ ਮੈਂ ਫਿਰ ਰੌਲਾ ਪਾਇਆ, ਮੈਂ ਕਿਹਾ ਇਹ ਤਾਂ ਬੱਦਲ ਫਟ ਗਿਆ, ਬੱਦਲ ਫਟ ਗਿਆ। ਫਿਰ ਦੌੜਿਆ ਮੈਂ, ਜਦ ਤੱਕ ਮੈਂ ਦੌੜ ਕੇ ਆਪਣੇ ਖੇਤਾਂ ਵਾਲੇ ਪਾਸੇ ਨੂੰ ਆਇਆ ਤਾਂ ਤਕਰੀਬਨ 10-10 ਫੁੱਟ ਪਾਣੀ ਸਾਡੇ ਖੇਤਾਂ ਦੇ ਵਿੱਚੋਂ ਦੀ ਜਾ ਰਿਹਾ ਸੀ।
ਹੂੰ ਤੇ ਨੁਕਸਾਨ ਕਹਿੰਦੇ ਬਹੁਤ ਜ਼ਿਆਦਾ ਹੋ ਗਿਆ, ਲੋਕੀ ਕਹਿੰਦੇ ਤਰੇੜਾਂ ਆ ਗਈਆਂ ਸਾਡੇ ਘਰਾਂ ਦੇ ਵਿੱਚ।
ਬਹੁਤ ਜ਼ਿਆਦਾ ਨੁਕਸਾਨ ਬਿਲਕੁਲ ਜੀ, 2-3 ਘਰ ਤਾਂ ਨੁਕਸਾਨ ਬਹੁਤੇ ਜ਼ਿਆਦਾ ਗਏ ਹੋਏ ਨੇ। ਬਾਕੀ ਜਿਹੜਾ ਨਾਲਾ ਉਹ ਥੋੜ੍ਹਾ ਟਾਈਟ ਹੈ, ਉਹਨੂੰ ਸੈੱਟ ਕੀਤਾ ਜਾਏ, ਵਧੀਆ ਬਣਾਇਆ ਜਾਏ ਤਾਂ ਇਹਦਾ ਪਾਣੀ ਨੂੰ ਨਿਕਾਸੀ ਦਾ ਕੋਈ ਰਾਹ ਬਣ ਸਕਦਾ।
ਮੈਂ ਨਾ ਉੱਪਰ ਤੁਹਾਡੇ ਨਾਲ ਹੀ ਮੈਂ ਦੇਖੀ ਤਸਵੀਰ ਉੱਪਰਲੇ ਪਾਸੇ, ਤੁਹਾਡੇ ਜਿਹੜਾ ਉੱਪਰਲਾ ਏਰੀਆ ਹੈਗਾ ਜਿਹੜਾ ਪਿੰਡ ਹੈ, ਉੱਥੇ ਤਾਂ ਬਹੁਤ ਜ਼ਿਆਦਾ ਨੁਕਸਾਨ, ਉੱਥੇ ਵੀ ਬਹੁਤ ਟੋਏ ਪੈ ਗਏ ਹੋਏ ਆ, ਇਹ ਪਹਾੜਾਂ ਦੇ ਪਹਾੜ ਖਿਸਕੇ ਹੋਏ ਪੂਰੇ।
ਹਾਂਜੀ, ਬਹੁਤ। ਮੈਂ ਕਿਹਾ ਜੀ ਮੇਰੀ ਤਕਰੀਬਨ 5-6 ਕਿੱਲੇ ਦੀ ਇੱਕ ਲੀਡ ਹੈ, ਜਿਹਦੇ ਵਿੱਚ ਮੈਂ ਉੱਪਰ ਜਾਲੀ ਲਾਈ ਹੋਈ ਸੀ ਅਤੇ ਤਕਰੀਬਨ ਜ਼ਮੀਨ ਥੱਲੇ ਮੇਰੀ ਪੱਧਰੀ ਹੈ, ਉੱਪਰ ਪਹਾੜ ਸੀ। ਉਹ ਤਕਰੀਬਨ ਜਾਲੀ ਸਣੇ ਪਹਾੜ ਗਰਕ ਕੇ ਮੈਂ ਥੱਲੇ ਆ ਗਿਆ, ਪੂਰਾ 6-7 ਕਿੱਲਿਆਂ ਦਾ ਪੂਰਾ ਗਰਕ ਕੇ ਥੱਲੇ ਨੂੰ ਆ ਗਿਆ। ਉਹਦੇ ਵਿੱਚੋਂ ਦੀ ਪਾਣੀ ਸਾਰਾ ਤਬਾਹੀ ਹਾਈ ਹੋ ਰਹੀ।
ਜ਼ਿੰਦਗੀ 'ਚ ਦੇਖਿਆ ਕਦੀ ਇੱਦਾਂ ਦਾ ਮੰਜ਼ਰ?
ਮੈਂ ਨਹੀਂ, ਤੋਬਾ ਤੋਬਾ, ਪਹਿਲੀ ਵਾਰੀ ਜੀ ਇਹੋ ਜਿਹਾ।
ਪਹਿਲੀ ਵਾਰੀ। ਕੀ ਮੰਗ ਕਰਨਾ ਚਾਹੁੰਦੇ ਹੁਣ?
ਦੇਖੋ ਜੀ, ਪ੍ਰਸ਼ਾਸਨ ਨੂੰ ਕੁਛ ਨਾ ਕੁਛ ਸਾਡਾ ਵੀ ਦੇਖਣਾ ਚਾਹੀਦਾ। ਬਾਕੀ ਰੋਡਾਂ ਦਾ ਜ਼ਰੂਰੀ ਹੈ, ਸਾਡੇ ਲੰਘਣ ਵੜਨ ਦਾ ਕੋਈ ਰਾਹ ਨਹੀਂ ਰਿਹਾ, ਇੱਕ ਦੂਜੇ ਨਾਲ ਤਾਲਮੇਲ ਟੁੱਟ ਗਿਆ। ਰਾਤ ਨੂੰ ਹੋਰ ਅੱਗੇ ਬੱਦਲ ਫਿਰ ਚੜ੍ਹਿਆ ਹੋਇਆ, ਜੇ ਵੱਧ ਘੱਟ ਬਾਰਿਸ਼ ਹੋ ਗਈ ਤਾਂ ਕਿਸੇ ਨਾਲ ਕਿਸੇ ਨਾਲ ਤਾਲਮੇਲ ਕਿੱਦਾਂ ਕਰਨੇ ਨੇ। ਬਾਕੀ ਇਹ ਗਰੀਬ ਪਿੰਡ ਹੈ, ਇਸ ਪਿੰਡ ਦਾ ਕੁਛ ਦੇਖਿਆ ਜਾਏ, ਜਿਹੜੇ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਨੁਕਸਾਨ ਭਰਿਆ ਜਾਏ ਮਾੜਾ ਮੋਟਾ, ਤਾਂ ਪ੍ਰਸ਼ਾਸਨ ਕੁਛ ਨਾ ਕੁਛ ਤਾਂ ਕਰੇ।
ਸਰ, ਇੱਦਾਂ 10 ਕੁ ਵਜੇ ਤੋਂ ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਸੀ, ਉਸ ਤੋਂ ਬਾਅਦ ਥੋੜ੍ਹਾ ਵੱਧ ਗਿਆ।
ਹੂੰ
ਫਿਰ ਅਚਾਨਕ ਪਤਾ ਨਹੀਂ ਕੀ ਹੋਇਆ, ਸਾਡੇ ਪਿੱਛੇ ਡੰਗਰ ਬੰਨ੍ਹਦੇ ਆ ਸਾਡੀ ਮੇਰੀ ਜਠਾਣੀ ਜੀ, ਅਸੀਂ ਪਿੱਛੇ ਦੇਖਣ ਗਏ ਕਿ ਚਲੋ ਦੇਖਦੇ ਹਾਂ ਪਿੱਛੇ ਕੀ ਪਾਣੀ ਦਾ ਕੀ ਹਿਸਾਬ ਕਿਤਾਬ ਆ।
ਹੂੰ
ਬਸ 2 ਮਿੰਟ ਬਾਅਦ ਹੀ ਅਸੀਂ ਉੱਥੇ ਹੀ ਸੀਗੇ ਅਤੇ ਉਦੋਂ ਸਾਨੂੰ ਆਵਾਜ਼ ਆਉਣੀ ਸ਼ੁਰੂ ਹੋ ਗਈ ਕਿ ਕੋਈ ਜਿਸ ਤਰ੍ਹਾਂ ਬੱਦਲ ਫਟਿਆ ਹੈ ਜਾਂ ਕੀ ਕੁਛ ਹੋਇਆ ਆ ਉੱਪਰ।
ਹੂੰ ਹੂੰ
ਅਤੇ ਉਸ ਤੋਂ ਬਾਅਦ ਪਾਣੀ ਥੱਲੇ ਆਉਣਾ ਸ਼ੁਰੂ ਹੋ ਗਿਆ। ਅਸੀਂ ਫਟਾਫਟ ਡੰਗਰ ਖੋਲ੍ਹੇ ਆਪਣੇ, ਅਸੀਂ ਅੱਗੇ ਲਿਆਂਦੇ ਆ ਅਤੇ ਅੱਗੇ ਵੀ ਸਾਰਾ ਪਾਣੀ, ਮਤਲਬ ਕਿ ਇੰਨਾ ਜ਼ਿਆਦਾ ਪਾਣੀ ਅਚਾਨਕ ਆ ਜਾਂਦਾ ਆ ਕਿ ਸਾਰਾ ਸਾਡੇ ਘਰਾਂ 'ਚ ਵੀ ਵੜ ਜਾਂਦਾ ਆ ਔਰ ਸਾਡੀ ਗਲੀ 'ਚ ਵੀ ਲੱਕ ਲੱਕ ਤੋਂ ਵੀ ਜ਼ਿਆਦਾ ਜ਼ਿਆਦਾ ਪਾਣੀ ਹੋ ਜਾਂਦਾ ਉੱਥੇ।
ਨੁਕਸਾਨ ਤਾਂ ਨਹੀਂ ਜ਼ਿਆਦਾ ਹੋਇਆ?
ਨੁਕਸਾਨ ਇਹ ਆ ਵੀ ਸਾਡੇ ਕਮਰਿਆਂ ਤਰੇੜਾਂ ਆ ਗਈਆਂ ਆ।
ਹੂੰ
ਥੱਲੇ ਜਿਹੜਾ ਸਾਡਾ ਇੱਕ ਗਲੀ ਦੀ ਕੰਧ ਆ, ਉਹਦੇ ਥੱਲੇ ਨੌਰ ਪੈ ਗਿਆ ਆ।
ਉਸ ਤੋਂ ਬਾਅਦ ਜਿਹੜਾ ਅਸੀਂ ਤਕਰੀਬਨ 2 ਕੁ ਵਜੇ ਆ ਕਰ ਇੱਧਰ ਦੇਖਣ ਲੱਗੇ ਹਾਂ ਤਾਂ ਪਿੰਡ ਪੱਸੀ ਕਰੋੜੇ ਦੇ 7-8 ਘਰ ਐਸੇ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ 4-4 ਫੁੱਟ ਪਾਣੀ ਜਾ ਚੁੱਕਿਆ। ਇਹੋ ਹੀ ਹਿਸਾਬ ਪੂਰੀ ਸੜਕ ਬਰਬਾਦ ਹੋ ਗਈ ਹੈ, ਪਸ਼ੂਆਂ ਦੀ ਬੁਰੀ ਹਾਲਤ ਹੈ, ਚਾਰੇ ਪੱਠੇ ਦਾ ਜਿਹੜਾ ਰੱਖੇ ਰਖਾਏ ਦੇ ਸਟੋਰ ਕੀਤੇ ਤੇ ਉਹ ਵੀ ਖਰਾਬ ਹੋ ਗਏ ਨੇ। ਤਾਂ ਇਤਨੀ ਬੁਰੀ ਹਾਲਤ ਹੈ ਵੀ ਹੁਣ ਚੱਲਣਾ ਫਿਰਨਾ ਵੀ ਮੌਕੇ 'ਤੇ ਵੀ ਆ ਕਰ ਮਹਿਕਮਾ ਵੀ ਦੇਖ ਸਕਦਾ, ਕੋਈ ਵੀ ਆ ਕਰ ਇੱਧਰ ਪਿੰਡ ਦੋਹਾਂ ਪਿੰਡਾਂ ਦੀ ਇੱਕ ਖਾਸ ਪੱਸੀ ਕਰੋੜਾ ਤੇ ਨਾਰਨੋਲ, ਜਿੱਥੇ ਨੁਕਸਾਨ ਹੋਇਆ 10-10 ਫੁੱਟ ਤੱਕ ਖੱਡੇ ਪੈ ਗਏ।
ਹੂੰ
ਇਹ
ਨੁਕਸਾਨ ਜਿਹੜਾ ਤੁਸੀਂ ਇੱਥੇ ਸੜਕਾਂ ਵੀ ਟੁੱਟੀਆਂ ਹੋਈਆਂ ਹਨ, ਲੋਕਾਂ ਦੇ ਕਹਿੰਦੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਵੜ ਗਿਆ, ਦੁਕਾਨਾਂ 'ਚ ਵੜ ਗਿਆ ਪਾਣੀ।
ਦੁਕਾਨਾਂ ਘਰਾਂ 'ਚ ਵਜੇ ਆ, ਮੈਂ ਖੁਦ ਦੇਖਣ ਗਿਆ, 7-8 ਘਰ ਇੱਕ ਪੱਸੀ ਕਰੋੜੇ ਦੇ ਨੇ ਜਿਹੜੇ, ਇਹਨਾਂ ਦੇ ਘਰਾਂ 'ਚ ਪਾਣੀ ਗਿਆ।
ਉਹ ਕਹਿੰਦੇ ਨੇ ਤੁਹਾਡੇ ਹੋਰ ਵੀ ਮੇਰੇ ਪਿੰਡ ਤੁਹਾਡੇ ਗੱਲ ਹੋਈ ਆ ਵਿਅਕਤੀਆਂ ਦੇ ਨਾਲ, ਉਹ ਕਹਿੰਦੇ ਜਿੱਦਾਂ ਬੱਦਲ ਨਹੀਂ ਫਟਿਆ ਹੁੰਦਾ ਇਸ ਤਰੀਕੇ ਨਾਲ ਉੱਪਰਲੇ ਪਾਸੇ ਹੋਇਆ ਇੱਕਦਮ ਹੀ ਪਾਣੀ।
ਬੱਦਲ ਫਟਿਆ ਜੀ, ਇਹ ਬੱਦਲ ਫਟਿਆ, ਜਿੱਥੇ ਜਿੱਥੇ ਕੇਸ ਚਾਂਸ ਹੋਇਆ ਉੱਥੇ ਤਕਰੀਬਨ 6, 7, 8 ਫੁੱਟ ਤੱਕ ਖੱਡੇ ਪਈ ਗਏ।
ਹੂੰ
ਉਹ ਫਿਰ ਪਾਣੀ ਤਕਰੀਬਨ 2 ਕਿਲੋਮੀਟਰ ਸਾਡਾ ਪਿੰਡ ਥੱਲੇ, 1.5-2 ਕਿਲੋਮੀਟਰ ਪੱਸੀ ਕਰੋੜਾ ਦਾ ਨਾਰਨੋਲ, ਉਹ ਸਾਰਾ ਹੀ ਪਾਣੀ ਜਿਹੜਾ ਇਹਨਾਂ ਘਰਾਂ ਦੇ ਵਿੱਚ, ਇਹਨਾਂ ਪਿੰਡੇ ਦੇ ਦੋਵਾਂ ਪਿੰਡਾਂ 'ਚ ਆਇਆ।
ਫਸਲਾਂ ਦਾ ਕਿੰਨਾ ਕੁ ਨੁਕਸਾਨ ਹੈ?
ਫਸਲਾਂ ਦਾ ਤੇ 6-6 ਫੁੱਟ 4-4 ਫੁੱਟ ਪਾਣੀ ਚੜ੍ਹੇ ਆ, ਉਹ ਤਾਂ ਬਰਬਾਦ ਹੀ ਹੋਈ ਗਈ ਹੈ।
ਬਾਬਾ ਜੀ, ਦੇਖਿਆ ਕਦੀ ਪਹਿਲੇ ਵੀ ਬੱਦਲ ਇਸ ਤਰ੍ਹਾਂ ਦੀ ਕਦੀ ਪੰਜਾਬ 'ਚ?
ਨਹੀਂ, ਮੈਂ 80 ਸਾਲ ਦਾ, ਇਹ ਸਾਡੀ ਪਹੁੰਚ ਗਏ ਹੈ, ਤਕਰੀਬਨ 70 ਸਾਲ ਤੋਂ ਹੋਸ਼ ਸੰਭਾਲੀ ਦੀ ਹੈ, 76 ਸਾਲ ਤੋਂ ਐਸਾ ਚਾਂਸ ਅਸੀਂ ਨਹੀਂ ਦੇਖਿਆ ਜੀ,
ਤੁਹਾਡੀ ਉਮਰ ਬਹੁਤ ਜ਼ਿਆਦਾ ਹੋ ਗਈ ਹੈ। ਹੂੰ ਤੇ ਪ੍ਰਸ਼ਾਸਨ ਤਾਂ ਕੋਈ ਪਹੁੰਚਿਆ ਇੱਥੇ?
ਅੱਜ ਤੱਕ ਕੋਈ ਨਹੀਂ ਆਇਆ।
ਸਰ, ਦੁਪਹਿਰ ਦਾ ਟਾਈਮ ਸੀਗਾ ਜੀ, ਲੋਕੀ ਘਰਾਂ 'ਚ ਸੀਗੇ ਤੇ ਅਚਾਨਕ ਹੀ ਪਾਣੀ ਜਿੱਦਾਂ ਦਰਿਆ ਦਾ ਹੜ੍ਹ ਨਹੀਂ ਆਉਂਦਾ ਜੀ, ਇੱਦਾਂ ਯਕਦਮ ਹੀ ਪਾਣੀ ਯਾਨੀ ਕਿ ਨਾ ਉੱਪਰੋਂ ਆ ਗਿਆ।
ਹੂੰ ਹੂੰ
ਇੱਦਾਂ ਲੱਗਿਆ ਜਿੱਦਾਂ ਕਿਤੇ ਬੱਦਲ ਫਟਿਆ ਉੱਪਰ ਕਿਤੇ ਬੰਨ ਦੇ ਵਿੱਚ।
ਹੂੰ ਹੂੰ
ਅਚਾਨਕ ਹੀ ਪਾਣੀ ਆ ਗਿਆ, ਪਤਾ ਹੀ ਨਹੀਂ ਲੱਗਾ ਕਿਸੇ ਨੂੰ।
ਹੂੰ
ਜਿਸ ਵੇਲੇ ਨੂੰ ਪਾਣੀ ਆਇਆ ਤਾਂ ਉਹਲੇ ਨੂੰ ਗਲ ਗਲ ਪਾਣੀ ਜਾਂਦਾ ਪਿਆ ਜੀ।
ਨੁਕਸਾਨ ਕਿੰਨਾ ਕੁ ਹੋਇਆ ਵਾ?
ਨੁਕਸਾਨ ਕਾਫੀ ਹੋਇਆ, ਕੋਈ 10-15 ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਘੁੰਮ ਗਿਆ ਜੀ।
ਹੂੰ
ਬਾਕੀ ਜ਼ਮੀਨਾਂ, ਫਸਲ ਦਾ ਵੀ, ਫਸਲ ਤਾਂ ਜਾਣੀ ਕਿ ਡੁੱਬ ਗਈ ਹੈ ਪਾਣੀ ਦੀ।
ਫਸਲ ਦਾ ਤਾਂ ਆਮ ਹੀ ਹੋਈ ਗਿਆ।
ਉਹ ਤੇ ਹੁਣ ਜਾ ਕੇ ਹੀ ਪਤਾ ਲੱਗੇਗਾ ਜੀ, ਕਿਉਂਕਿ ਪਾਣੀ ਜ਼ਿਆਦਾ ਉੱਧਰ ਜਾ ਨਹੀਂ ਜਾ ਰਿਹਾ।
ਹੂੰ
ਤੇ ਬਾਕੀ ਲੋਕਾਂ ਦੇ ਘਰਾਂ 'ਚ ਹੀ ਪਾਣੀ, ਬਾਕੀ ਸੜਕ ਉੜਕ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਕਦੀ ਪਹਿਲੇ ਵੀ ਇਦਾਂ ਹੀ ਤਸਵੀਰ ਦੇਖੀ ਜਾਂ ਅੱਜ ਪਹਿਲੀ ਵਾਰ ਦੇਖਿਆ ਇੰਨਾ ਪਾਣੀ?
ਨਹੀਂ, ਇੱਦਾਂ ਦਾ ਅਸੀਂ ਪਾਣੀ ਨਹੀਂ ਦੇਖਿਆ ਜੀ ਅਸੀਂ, ਜਿੰਨੀ ਕਿ ਸਾਡੀ ਉਮਰ ਆ, ਅਸੀਂ ਨਹੀਂ ਇੱਦਾਂ ਦਾ ਪਾਣੀ।
ਜਿੱਲੇ ਪਾਣੀ ਆਇਆ ਨਾ, ਯਕਦਮ ਹੀ ਪਾਣੀ ਆਇਆ। ਅਸੀਂ ਕਿਹਾ ਪਤਾ ਨਹੀਂ ਕੀ ਹੋ ਗਿਆ, ਪਿੱਛੇ ਇੰਨਾ ਬਾਜ ਆਈ ਪਾਣੀ ਦੀ। ਜਿੱਲੇ ਬਾਜ ਆਈ, ਅਸੀਂ ਪਿੱਛੇ ਦੇਖਣ ਗਏ ਤਾਂ ਉਹ ਜਿਹੜਾ ਡੰਗਾ ਚਿਣਿਆ ਸੀ ਨਾ, ਸਾਰਾ ਹੀ ਡੰਗਾ ਰੁੜ ਗਿਆ, ਇੱਕ ਬੱਟਾ ਨਹੀਂ ਉੱਥੇ ਰਿਹਾ। ਅਸੀਂ ਪਸ਼ੂ ਦੌੜ ਕੇ, ਮੁੰਡਾ ਕਹਿੰਦਾ ਮੰਮੀ ਦੌੜੋ ਦੌੜੋ, ਪਸ਼ੂ ਨੂੰ ਬੰਨੋ ਬਾਹਰ। ਫਿਰ ਮੈਂ ਬਰਖਾ 'ਚ ਬਾਹਰ ਪਸ਼ੂ ਬੰਨੇ, ਤੂੜੀ ਅੰਦਰ ਰੱਖੀ, ਸਾਰੇ ਪਸ਼ੂ ਵੀ ਰੁੜ ਜਾਣੇ ਸੀ ਜਿੱਦਾਂ ਡੰਗਾ, ਜਿੱਦਾਂ ਬਾਰਿਸ਼ ਆਈ ਇੰਨੀ ਜ਼ੋਰ ਦੀ।